ਪੰਜਾਬ ਪੁਲਿਸ ਨੂੰ ਅੱਜ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ ਹੈ, ਜਦੋਂ ਕਿ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਕਾਊਂਟਰ ਇੰਟੈਲੀਜੈਂਸ ਫਿਰੋਜ਼ਪੁਰ ਦੀ ਟੀਮ ਨੇ ਪਾਕਿਸਤਾਨ ਆਈਐਸਆਈ ਦੀ ਇੱਕ ਵੱਡੀ ਸਾਜ਼ਿਸ਼ ਨਾਕਾਮ ਕਰਤੀ ਹੈਗੀ ਤੇ ਇੱਕ ਟੈਰਰ ਮੋਡਿਊਲ ਬਸਟ ਕੀਤਾ ਹੈ, ਦੋ ਲੋਕਾਂ ਨੂੰ ਅਰੈਸਟ ਕੀਤਾ ਹੈ, ਦੋ ਹੈਂਡ ਗ੍ਰੇਨੇਡਸ, ਇੱਕ 9 mm ਬਰੇਟਾ ਪਿਸਟਲ ਤੇ ਕਾਰਟ੍ਰਿਜਸ ਰਿਕਵਰ ਕੀਤੇ ਗਏ ਹੈ। ਸੋ ਇਹਨਾਂ ਦੀ ਇਸ ਮੋਡਿਊਲ ਦੀ ਸਾਜ਼ਿਸ਼ ਸੀਗੀ ਕਿ ਪੰਜਾਬ ਦੇ ਵਿੱਚ ਅਫਰਾ ਤਫਰੀ ਫੈਲਾਈ ਜਾਵੇ ਤੇ 2 ਦਿਨ ਪਹਿਲੇ ਵੀ ਇੱਕ ਟੈਰਰ ਮੋਡਿਊਲ ਪੰਜਾਬ ਪੁਲਿਸ ਨੇ ਬਸਟ ਕੀਤਾ ਸੀਗਾ, ਉਸ ਦੇ ਵਿੱਚ ਹੈਂਡ ਗ੍ਰੇਨੇਡਸ ਰਿਕਵਰ ਕੀਤੇ ਗਏ ਸੀਗੇ। ਸੋ ਪਾਕਿਸਤਾਨ ਵਿੱਚ ਬੈਠਿਆ ਹਰਵਿੰਦਰ ਰਿੰਦਾ ਆਈਐਸਆਈ ਦੇ ਇਸ਼ਾਰਿਆਂ ਤੇ ਲਗਾਤਾਰ ਕੋਸ਼ਿਸ਼ ਕਰ ਰਿਹਾ ਹੈਗਾ, ਉਹਦੇ ਯੂਕੇ ਬੇਸਡ, ਯੂਐਸ ਬੇਸਡ ਤੇ ਯੂਰਪ ਬੇਸਡ ਨੋਡਸ ਦੇ ਥਰੂ ਤੇ ਉਹ ਪੰਜਾਬ ਦੇ ਯੂਥ ਨੂੰ ਗੁੰਮਰਾਹ ਕਰ ਰਿਹਾ। ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈਗੀ ਪੰਜਾਬ ਦੇ ਵਿੱਚ ਪੀਸ ਤੇ ਹਾਰਮੋਨੀ ਬਣਾਏ ਰੱਖਣ ਨੂੰ ਤੇ ਪੰਜਾਬ ਨੂੰ ਅਸੀਂ ਬਿਲਕੁਲ ਸੇਫ ਐਂਡ ਸਿਕਿਉਰ ਰੱਖਾਂਗੇ। ਪੰਜਾਬ ਪੁਲਿਸ ਨੂੰ ਅੱਜ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ ਹੈ, ਜਦੋਂ ਕਿ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਕਾਊਂਟਰ ਇੰਟੈਲੀਜੈਂਸ ਫਿਰੋਜ਼ਪੁਰ ਦੀ ਟੀਮ ਨੇ ਪਾਕਿਸਤਾਨ ਆਈਐਸਆਈ ਦੀ ਇੱਕ ਵੱਡੀ ਸਾਜ਼ਿਸ਼ ਨਾਕਾਮ ਕਰਤੀ ਹੈਗੀ ਤੇ ਇੱਕ ਟੈਰਰ ਮੋਡਿਊਲ ਬਸਟ ਕੀਤਾ ਹੈ, ਦੋ ਲੋਕਾਂ ਨੂੰ ਅਰੈਸਟ ਕੀਤਾ ਹੈ, ਦੋ ਹੈਂਡ ਗ੍ਰੇਨੇਡਸ, ਇੱਕ 9 mm ਬਰੇਟਾ ਪਿਸਟਲ ਤੇ ਕਾਰਟ੍ਰਿਜਸ ਰਿਕਵਰ ਕੀਤੇ ਗਏ ਹੈ। ਸੋ ਇਹਨਾਂ ਦੀ ਇਸ ਮੋਡਿਊਲ ਦੀ ਸਾਜ਼ਿਸ਼ ਸੀਗੀ ਕਿ ਪੰਜਾਬ ਦੇ ਵਿੱਚ ਅਫਰਾ ਤਫਰੀ ਫੈਲਾਈ ਜਾਵੇ ਤੇ 2 ਦਿਨ ਪਹਿਲੇ ਵੀ ਇੱਕ ਟੈਰਰ ਮੋਡਿਊਲ ਪੰਜਾਬ ਪੁਲਿਸ ਨੇ ਬਸਟ ਕੀਤਾ ਸੀਗਾ, ਉਸ ਦੇ ਵਿੱਚ ਹੈਂਡ ਗ੍ਰੇਨੇਡਸ ਰਿਕਵਰ ਕੀਤੇ ਗਏ ਸੀਗੇ। ਸੋ ਪਾਕਿਸਤਾਨ ਵਿੱਚ ਬੈਠਿਆ ਹਰਵਿੰਦਰ ਰਿੰਦਾ ਆਈਐਸਆਈ ਦੇ ਇਸ਼ਾਰਿਆਂ ਤੇ ਲਗਾਤਾਰ ਕੋਸ਼ਿਸ਼ ਕਰ ਰਿਹਾ ਹੈਗਾ, ਉਹਦੇ ਯੂਕੇ ਬੇਸਡ, ਯੂਐਸ ਬੇਸਡ ਤੇ ਯੂਰਪ ਬੇਸਡ ਨੋਡਸ ਦੇ ਥਰੂ ਤੇ ਉਹ ਪੰਜਾਬ ਦੇ ਯੂਥ ਨੂੰ ਗੁੰਮਰਾਹ ਕਰ ਰਿਹਾ। ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈਗੀ ਪੰਜਾਬ ਦੇ ਵਿੱਚ ਪੀਸ ਤੇ ਹਾਰਮੋਨੀ ਬਣਾਏ ਰੱਖਣ ਨੂੰ ਤੇ ਪੰਜਾਬ ਨੂੰ ਅਸੀਂ ਬਿਲਕੁਲ ਸੇਫ ਐਂਡ ਸਿਕਿਉਰ ਰੱਖਾਂਗੇ।